Bhraava Di Hatti ਚੈਨਲ ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਨੂੰ ਐਂਡ ਤੱਕ ਦੇਖੋ। ਅੱਜ ਤੁਹਾਨੂੰ ਦਿਖਾ ਰਹੇ ਹੈਗੇ ਦੁਪੱਟਿਆਂ ਦੀ ਵੈਰਾਈਟੀ ਜੀ। ਵਾਈਟ ਦੁਪੱਟੇ ਜਿਹੜੇ ਕਿ ਚੰਗੇ ਵਧੀਆ ਸੂਟਾਂ ਡਾਈ ਕਰਾਉਣ ਵਾਸਤੇ ਚੱਲਦੇ ਨੇਗੇ। ਸਾਰੇ ਮੈਚ ਦੀ ਵੈਰਾਈਟੀ ਆ ਚੁੱਕੀ ਹੈ ਜੀ। ਪਹਿਲਾਂ ਹੀ ਬਹੁਤ ਵੈਰਾਈਟੀ ਆਈ ਸੀ ਇਹਦੇ ਵਿੱਚ ਨਵੇਂ ਦੁਬਾਰੇ। ਆ ਦੇਖੋ ਜੀ, ਸਾਦਾ ਹਾਫ ਪਿਓਰ ਦਾ ਦੁਪੱਟਾ ਹੈਗਾ ਇਹ, ਬਿਲਕੁਲ ਰੇਸ਼ਮ ਵਰਗੀ ਕੁਆਲਿਟੀ, ਪੀਕੋ ਕੀਤਾ ਕਤਾਇਆ ਜੀ। ਸਿਰਫ 100 ਰੁਪਏ ਦਾ ਕਰਤਾ ਜੀ ਇਹ, 100 ਰੁਪਏ ਦੇ ਵਿੱਚ। Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ। 100 ਰੁਪਏ ਦਾ ਹਾਫ ਪਿਓਰ ਦਾ ਦੁਪੱਟਾ ਜੀ ਇਹ। ਦੁਪੱਟੇ ਜਿੰਨੇ ਮਰਜ਼ੀ ਲੈ ਸਕਦੇ ਜੀ, ਬਹੁਤ ਕੁਆਂਟੀਟੀ ਦੇ ਵਿੱਚ ਮਾਲ ਪਹੁੰਚ ਚੁੱਕਿਆ ਹੈਗਾ। ਹਰ ਇੱਕ ਨਾਲ ਦੇ ਕਿਸੇ ਵੀ ਕੁਆਲਿਟੀ ਦੇ 150 ਦੁਪੱਟਾ ਜਿੰਨੇ ਮਰਜ਼ੀ ਲੈ ਸਕਦੇ ਹੋ ਜੀ। ਆ ਦੇਖੋ ਜੀ, ਇਹ ਹੈਗਾ ਪਿਓਰ ਦਾ ਦੁਪੱਟਾ, ਪੀਕੋ ਕੀਤਾ ਕਤਾਇਆ, ਬਿਲਕੁਲ ਬਿਲਕੁਲ ਅਸਲੀ ਪਿਓਰ ਦਾ ਦੁਪੱਟਾ ਜੀ, ਜਿਹੜਾ ਗਿੱਲਾ ਕਰੇ ਤੋਂ ਇਕੱਠਾ ਹੁੰਦਾ, ਸਹੀ ਪਿਓਰ ਦਾ ਦੁਪੱਟਾ ਜੀ। ਜਿਹੜਾ ਮਾਰਕੀਟ ਦੇ ਵਿੱਚ ਆਮ ਇਹ 200 220 ਰੁਪਈਆ ਦਾ ਵਿਕਦਾ ਹੈਗਾ, ਸਾਡਾ ਰੇਟ ਹੈ ਸਿਰਫ 150 ਰੁਪਈਆ ਜੀ। ਇਹ 150 ਦੇ ਵਿੱਚ ਪਿਓਰ ਦਾ ਦੁਪੱਟਾ ਜੀ, ਅਸਲੀ ਬਿਲਕੁਲ ਪੀਕੋ ਕੀਤਾ ਕਤਾਇਆ। ਸੇਲ ਮੇਲਾ ਚੱਲ ਰਿਹਾ ਜੀ Bhraava Di Hatti ਦੇ ਉੱਤੇ। ਸੇਲ ਮੇਲੇ ਉੱਤੇ ਜੀ 150 ਦਾ ਦੁਪੱਟਾ ਕਰਤਾ ਜੀ ਇਹ ਪਿਓਰ ਦਾ ਦੁਪੱਟਾ, ਕਢਾਈ ਵਾਲਾ ਦੁਪੱਟਾ, ਨੈੱਟ ਦੇ ਉੱਤੇ ਕਢਾਈ ਵਾਲਾ ਜੀ। ਦੇਖੋ, ਸਾਰਾ ਜਾਲ ਨਾਲ ਭਰਿਆ ਹੋਇਆ ਦੁਪੱਟਾ ਜੀ ਪੂਰਾ। ਆਮ ਹੀ ਇਹ 2-200 ਰੁਪਏ ਦਾ ਦੁਪੱਟਾ ਵਿਕਦਾ ਹੈਗਾ, ਸਾਡਾ ਰੇਟ ਸਿਰਫ 100 ਰੁਪਏ ਜੀ ਇਹ। 100 ਰੁਪਏ ਦੇ ਵਿੱਚ Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ। ਸੇਲ ਮੇਲੇ ਉੱਤੇ 100 ਰੁਪਏ ਦੇ ਵਿੱਚ ਦੁਪੱਟਾ ਦੇ ਰਹੇ ਹਾਂ ਜੀ ਕਢਾਈ ਵਾਲਾ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਸਾਡੇ ਚੈਨਲ ਨੂੰ ਲਾਈਕ ਕਰੋ। Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਜੀ, ਸੇਲ ਮੇਲਾ। ਔਰਗੈਂਜਾ ਦਾ ਦੁਪੱਟਾ, ਔਰਗੈਂਜਾ ਜੀ ਦੇਖੋ, ਸ਼ਾਨਦਾਰ ਕੁਆਲਿਟੀ ਹੈ ਜੀ। ਡਿਜ਼ਾਈਨ ਵਾਲਾ ਔਰਗੈਂਜਾ ਵੀ ਹੈਗਾ, ਪਲੇਨ ਵੀ ਹੈਗਾ। ਔਰਗੈਂਜੇ ਦਾ ਦੁਪੱਟਾ ਸਿਰਫ 150 ਰੁਪਏ ਦਾ ਕਰਤਾ ਜੀ ਇਹ। ਚਾਹੇ ਡਿਜ਼ਾਈਨ ਵਾਲਾ ਲੈ ਲਓ ਤੇ ਚਾਹੇ ਕੱਟ ਵਰਕ ਵਾਲਾ ਲੈ ਲਓ। ਪਲੇਨ ਲੈਣਾ ਹੈਗਾ, ਕੱਟ ਵਰਕ ਵਾਲਾ ਵੀ। ਪੂਰਾ ਖੁੱਲ੍ਹਾ ਤੇ ਵੱਡਾ ਦੁਪੱਟਾ ਜੀ ਇਹ, ਸਾਰਾ ਪੂਰਾ ਵੱਡੇ ਸਾਈਜ਼ ਦਾ ਦੁਪੱਟਾ ਹੈਗਾ। ਸਿਰਫ 150 ਰੁਪਏ ਦੇ ਵਿੱਚ ਕਰਤਾ ਜੀ ਇਹ। ਔਰਗੈਂਜਾ ਦਾ ਦੁਪੱਟਾ 150 ਰੁਪਏ ਦੇ ਵਿੱਚ। ਹਰ ਕਿਸਮ ਦੇ ਦੁਪੱਟਿਆਂ ਦਾ ਭਾਰੀ ਸੇਲ ਮੇਲਾ ਜੀ। ਆ ਦੇਖੋ, ਜਿੰਨੇ ਮਰਜ਼ੀ ਦੁਪੱਟੇ ਲੈ ਸਕਦੇ ਹੋ ਜੀ ਇਹ। ਕੋਟਾ ਡੋਰੀਆ ਦੁਪੱਟਾ, ਕੋਟਾ ਡੋਰੀਆ ਪੂਰਾ ਵੱਡੇ ਸਾਈਜ਼ ਦਾ ਦੁਪੱਟਾ ਜੀ ਇਹ। ਦੇਖੋ ਜੀ, ਕੱਟ ਵਰਕ ਵਾਲਾ ਲੈ ਲਓ ਚਾਹੇ, ਤੇ ਚਾਹੇ ਪੀਕੋ ਕੀਤਾ ਵਾਲਾ ਲੈ ਲਓ। ਸਿਰਫ 100 ਰੁਪਏ ਦੇ ਕਰਤਾ ਜੀ ਇਹ, 100 ਰੁਪਏ ਦੇ ਵਿੱਚ। ਸੇਲ ਮੇਲਾ ਚੱਲ ਰਿਹਾ ਜੀ Bhraava Di Hatti ਦੇ ਉੱਤੇ, ਸੇਲ ਮੇਲਾ। 100 ਰੁਪਏ ਦੇ ਵਿੱਚ ਦੁਪੱਟਾ ਜੀ, ਮਸਲੀਨ ਦਾ ਦੁਪੱਟਾ, ਮਸਲੀਨ ਦਾ ਦੁਪੱਟਾ। ਪੂਰਾ ਵੱਡਾ 2.5 ਮੀਟਰ ਸਾਈਜ਼ ਦਾ ਦੁਪੱਟਾ ਜੀ ਮਸਲੀਨ ਦਾ, ਬਿਲਕੁਲ ਰੇਸ਼ਮ ਵਰਗਾ ਕੱਪੜਾ ਜੀ। ਸਿਰਫ 200 ਰੁਪਏ ਦਾ ਕਰਤਾ ਜੀ ਇਹ। ਪਲੇਨ ਮਸਲੀਨ ਦਾ ਦੁਪੱਟਾ ਸਿਰਫ 200 ਰੁਪਏ ਦਾ ਕਰਤਾ ਜੀ। ਪੂਰਾ ਵੱਡੇ ਸਾਈਜ਼ ਦਾ ਦੁਪੱਟਾ ਜੀ ਇਹ। ਚਨੂਨ ਦਾ ਦੁਪੱਟਾ ਜੀ, ਚਨੂਨ ਦਾ ਦੁਪੱਟਾ ਸਿਰਫ 150 ਰੁਪਏ ਦਾ ਕਰਤਾ ਜੀ, 150 ਦੇ ਵਿੱਚ। ਚਨੂਨ ਦਾ ਦੁਪੱਟਾ ਸਿਰਫ 150 ਰੁਪਏ ਦਾ ਕਰਤਾ ਜੀ। Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ। ਟੈਬੀ ਦਾ ਦੁਪੱਟਾ ਜੀ, ਬਿਲਕੁਲ 2.5 ਮੀਟਰ ਦਾ ਦੁਪੱਟਾ ਜੀ। 2.5 ਮੀਟਰ ਦਾ ਖੁੱਲ੍ਹਾ ਦੁਪੱਟਾ ਜੀ ਟੈਬੀ ਦਾ, ਬਿਲਕੁਲ ਰੇਸ਼ਮ ਵਰਗਾ ਕੱਪੜਾ ਜੀ। ਸਿਰਫ 250 ਦਾ ਕਰਤਾ ਜੀ। ਜਿਹੜਾ ਮਾਰਕੀਟ ਦੇ ਵਿੱਚ ਆਮ ਇਹ 350, 400 ਦਾ ਵਿਕਦਾ ਹੈਗਾ, ਸਾਡਾ ਰੇਟ ਸਿਰਫ 250 ਰੁਪਈਆ ਜੀ। ਚਾਹੇ ਲਾਈਨਦਾਰ ਲੈ ਲਓ, ਚਾਹੇ ਡੱਬੀ ਵਾਲੀ ਲੈ ਲਓ ਟੈਬੀ, ਦੋਨੇ ਮਿਲਦੇ ਡਿਜ਼ਾਈਨਾਂ ਦੇ ਵਿੱਚ ਮਾਲ ਹਾਜ਼ਰ ਹੈ ਜੀ। ਚੈੱਕਦਾਰ ਵੀ ਹੈਗੀ ਹੈ ਤੇ ਲਾਈਨਿੰਗ ਵਾਲੀ ਵੀ ਹੈਗੀ ਹੈ। ਭਾਰੀ ਸੇਲ ਮੇਲਾ ਚੱਲ ਰਿਹਾ ਜੀ Bhraava Di Hatti ਦੇ ਉੱਤੇ, ਸੇਲ ਮੇਲਾ। Bhraava Di Hatti, western road, Maur Mandi.